ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Bhinder Farmer TV YouTube channel 'ਚ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਇਹ ਆਪਾਂ ਤੁਹਾਨੂੰ ਵੀਡੀਓ ਅੱਜ ਆਪਣੀ ਤੋਰੀਏ ਤੇ, ਜਿਹੜੀ ਕਿ ਤੋਰੀਆ ਸਰੋਂ ਹੁੰਦੀ ਹੈ, ਉਸ ਤੇ ਹੈ। ਆਪਾਂ ਦੱਸਾਂਗੇ ਕਿ ਆਪਾਂ ਕਦੋਂ ਇਸ ਦੀ ਬਿਜਾਈ ਕੀਤੀ ਹੈ ਤੇ ਕਿਹੋ ਜਿਹੀ ਇਸ ਦੀ ਹੁਣ ਗਰੋਥ ਹੋ ਰਹੀ ਹੈ। ਇਹ ਤੋਰੀਆ ਆਪਾਂ 11 ਸਤੰਬਰ ਨੂੰ ਬੀਜਿਆ ਸੀ ਤੇ ਕਾਫੀ ਵਧੀਆ ਗਰੋਥ ਹੈ ਇਹਦੀ, ਤੁਸੀਂ ਦੇਖ ਸਕਦੇ ਹੋ। 11/9/2024 ਨੂੰ ਬੀਜਿਆ ਆਪਾਂ। ਹੁਣ ਇਹਨੂੰ ਪਹਿਲੇ ਪਾਣੀ ਲਾਉਣ ਦੀ ਤਿਆਰੀ ਹੈ ਤੇ ਕਾਫੀ ਵਧੀਆ ਇਹਦਾ ਜਰਮੀਨੇਸ਼ਨ ਹੈ। ਆਪਾਂ ਤੁਹਾਨੂੰ ਬੀਜ ਵੀ ਦੱਸਾਂਗੇ ਕਿਹੜੀ ਕੰਪਨੀ ਦਾ ਪਾਇਆ ਸੀ। ਤੇ ਆਪਾਂ ਇਹ ਪਕਾਵਾਂ ਬੀਜਿਆ ਹੋਇਆ, ਤਾਂ ਕਰਕੇ ਬੀਜ ਆਪਾਂ ਘੱਟ ਪਾਇਆ ਤੇ ਇਹ ਥੋੜ੍ਹਾ ਵਿਰਲਾ ਹੈ। ਇੱਥੇ ਪਹਿਲਾਂ ਆਪਾਂ 126 ਝੋਨਾ ਲਾਇਆ ਸੀ, 126 ਝੋਨਾ ਸੀ ਇੱਥੇ ਆਪਣਾ। ਇਹ ਮਿੱਟੀ ਚੁੱਕੀ ਵਾਲਾ ਵਾਹਣ ਸੀ। ਪਹਿਲੇ ਸਾਲ ਇਸ ਵਿੱਚ ਝੋਨਾ ਲਾਇਆ ਹੋਇਆ ਸੀ ਤੇ ਝੋਨਾ ਕੋਈ ਜ਼ਿਆਦਾ ਵਧੀਆ ਨਹੀਂ ਸੀ ਹੋਇਆ। ਉਸ ਤੋਂ ਪਹਿਲਾਂ ਮੂੰਗੀ ਬੀਜੀ ਸੀ, ਉਹ ਵਧੀਆ ਸੀ। ਆਪਾਂ ਮੂੰਗੀ ਨੂੰ ਵੇਖਦੇ ਹੋਏ ਕਿ ਮੂੰਗੀ ਕਾਫੀ ਵਧੀਆ ਹੋ ਗਈ, ਹੁਣ ਆਪਣਾ ਝੋਨਾ ਵੀ ਹੋ ਜਾਏਗਾ, ਪਰ ਝੋਨਾ ਆਪਾਂ ਨੂੰ ਵਾਹਣਾ ਪਿਆ। ਝੋਨਾ ਆਪਾਂ ਦਿਖਾਉਂਦੇ ਹਾਂ ਜਿਹੜਾ ਆਪਾਂ ਉਸ ਇਹ 2 ਕਿੱਲਿਆਂ ਥਾਂ, 2 ਕਿੱਲੇ ਥਾਂ ਹੈ ਕੰਪਲੀਟ। 2 ਕਿੱਲੇ ਥਾਂ 'ਚ ਜਿਹੜਾ ਆਪਾਂ ਝੋਨਾ ਰੱਖਿਆ, ਅੱਧਾ ਕਿੱਲਾ ਆਪਾਂ ਰੱਖਿਆ, 1.5 ਕਿੱਲੇ ਦੇ ਕਰੀਬ ਆਪਾਂ ਇਹ ਤੋਰੀਆ ਬੀਜਿਆ ਹੋਇਆ। ਇਹ ਵੇਖੋ, ਇੱਥੇ ਝੋਨਾ ਤਕਰੀਬਨ ਇੱਦਾਂ ਦਾ ਸੀ। ਇੱਕ ਵਾਰ ਚੱਜ ਨਾਲ ਚੱਲਿਆ ਵੀ ਨਹੀਂ ਤੇ ਪਰ ਸੜਨ ਲੱਗ ਪਿਆ ਸੀ। ਆਪਾਂ ਕਾਫੀ ਕੁਛ ਪਾਇਆ ਉਹਦੇ ਵਿੱਚ, ਰੀਜੈਂਟ ਵਗੈਰਾ ਵੀ ਤੇ ਚੂਨਾ ਵਗੈਰਾ ਕਾਫੀ ਕੁਛ ਪਾਇਆ, ਕਲੀ ਵਗੈਰਾ, ਪਰ ਉਹ ਝੋਨਾ ਚੱਲਿਆ ਨਹੀਂ। ਇਹ ਥੋੜ੍ਹਾ ਆਪਾਂ ਝੋਨਾ ਵਿੱਚੋਂ ਰੱਖ ਲਿਆ ਸੀ, ਇਹਦੀ ਵੀ ਕੰਡੀਸ਼ਨ ਕੋਈ ਜ਼ਿਆਦਾ ਵਧੀਆ ਨਹੀਂ। ਬਾਕੀ ਆਪਾਂ 1.5 ਕਿੱਲੇ ਦੇ ਕਰੀਬ ਤੋਰੀਆ ਬੀਜਤਾ ਸੀ। ਇਹ NSC ਦਾ ਬੀਜ ਸੀ ਤੇ 1.5 ਕਿੱਲੇ ਥਾਂ ਦੇ ਵਿੱਚ ਆਪਾਂ 4 ਕਿੱਲੋ ਬੀਜ ਪਾਇਆ ਸੀ ਇਹਦਾ। ਤੇ ਬੀਜ ਦੀ ਫੋਟੋ ਵੀ ਆਪਾਂ ਸਕਰੀਨ ਤੇ ਤੁਹਾਨੂੰ ਸ਼ੋਅ ਕਰਾਂਗੇ। NSC ਦਾ ਬੀਜ ਸੀ ਤੇ 4 ਕਿੱਲੋ ਆਪਾਂ ਬੀਜ ਪਾਇਆ। ਆਪਾਂ ਇਹ ਰੌਣੀ ਕਰਕੇ ਬੀਜਿਆ ਜੀ। ਇਹ ਜਿਹੜਾ ਤੋਰੀਆ ਇਹ ਆਪਾਂ ਰੌਣੀ ਕਰਕੇ ਬੀਜਿਆ ਹੋਇਆ। ਪਹਿਲਾਂ ਆਪਾਂ ਰੂਟਾਵੇਟਰ ਨਾਲ ਇਹਨੂੰ ਵਾਹ ਕੇ, ਉਸ ਤੋਂ ਬਾਅਦ ਰੌਣੀ ਕਰਕੇ, ਉਸ ਤੋਂ ਬਾਅਦ ਛੱਟਾ ਦੇ ਕੇ ਹਲਕਾ ਹਲਕਾ ਰੂਟਾਵੇਟਰ ਫੇਰਿਆ ਤੇ ਕਾਫੀ ਵਧੀਆ ਜਰਮੀਨੇਸ਼ਨ ਹੋਇਆ ਇਹਦਾ।
ਤੇ ਹੁਣ ਇਹਨੂੰ ਪਹਿਲਾ ਪਾਣੀ ਲਾਉਣ ਦੀ ਆਪਣੀ ਤਿਆਰੀ ਏ। ਬਾਕੀ ਆਪਾਂ ਤਾਂ ਪਹਿਲੇ ਸਾਲ ਬੀਜਿਆ ਤੋਰੀਆ, ਜਿਹੜੇ ਭਰਾ ਬੀਜਦੇ ਨੇ ਉਹ ਜ਼ਰੂਰ ਦੱਸਣ ਕਮੈਂਟਾਂ 'ਚ ਆਪਣੀ ਰਾਏ ਦੇਣ ਕਿ ਇਹਦਾ ਕਿੰਨਾ ਮਤਲਬ ਕਿ ਟਾਈਮ ਲਵੇਗਾ ਤੇ ਕਿੰਨਾ ਇਹਦਾ ਝਾੜ ਹੋਵੇਗਾ। ਆਪਾਂ ਨੂੰ ਦੁਕਾਨਦਾਰ ਨੇ ਦੱਸਿਆ ਵੀ ਇਹ 90 ਦਿਨ ਤਕਰੀਬਨ ਲਵੇਗਾ, 90 ਦਿਨ ਲਏਗਾ ਤੇ 8 ਤੋਂ 12 ਕੁਇੰਟਲ ਪ੍ਰਤੀ ਏਕੜ ਦਾ ਝਾੜ ਦੱਸਦੇ ਨੇ ਕਿੱਲੇ ਦਾ। 8 ਤੋਂ 12 ਕੁਇੰਟਲ ਇਹਦਾ ਝਾੜ ਦੱਸਦੇ ਨੇ, ਘੱਟ ਤੋਂ ਘੱਟ 8 ਤੇ ਵੱਧ ਤੋਂ ਵੱਧ 12 ਕੁਇੰਟਲ। ਤੇ ਬਾਕੀ ਆਪਣੀ ਇਹ ਆਪਾਂ ਤੋਰੀਆ ਤਾਂ ਬੀਜਿਆ ਤਾਂ ਕਿ 90 ਦਿਨਾਂ ਦੀ ਵੈਰਾਈਟੀ ਦੱਸਦੇ ਨੇ। ਤੇ ਉਸ ਤੋਂ ਬਾਅਦ ਆਪਾਂ ਇੱਥੇ ਮਤਲਬ ਕਿ ਕਣਕ ਬੀਜਣ ਦੀ ਸਲਾਹ, ਕੋਈ ਲੇਟ ਵੈਰਾਈਟੀ ਕਣਕ ਦੀ ਲਾ ਦਿਆਂਗੇ। ਤੇ ਤੋਰੀਆ ਕਾਫੀ ਵਧੀਆ। ਤੇ ਬਾਕੀ ਆਪਾਂ ਇਹਦੀ ਹੋਰ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ ਕਿ ਇਹ ਕਿਹੋ ਜਿਹੀ ਕੰਡੀਸ਼ਨ ਤੇ ਕਦੋਂ ਇਹ ਤੇ ਮਤਲਬ ਕਿ ਕਿੰਨੇ ਟਾਈਮ 'ਚ ਪੱਕਦਾ, ਕੀ ਇਹ ਝਾੜ ਦੇਵੇਗਾ। ਵੈਸੇ ਜਰਮੀਨੇਸ਼ਨ ਕਾਫੀ ਵਧੀਆ ਹੋਇਆ ਇਹਦਾ। ਹੁਣ ਇਹਨੂੰ ਪਹਿਲਾ ਪਾਣੀ ਲੱਗਣਾ ਜੀ। ਤੇ ਇਹ ਮਿੱਟੀ ਚੁੱਕੀ ਵਾਲਾ ਵਾਹਣ ਹੈ ਜੀ। ਬਾਕੀ ਤੋਰੀਏ ਦਾ ਇੱਕ ਵਾਰੀ ਜੰਮ ਤੇ ਕਾਫੀ ਵਧੀਆ ਹੋਇਆ। ਬਾਕੀ ਅੱਗੋਂ ਦੇਖੋ ਹੁਣ ਪਾਣੀ ਵਗੈਰਾ ਲਾਣਾ ਇਹਨੂੰ ਵੀ, ਉਸ ਤੋਂ ਬਾਅਦ ਕਿੱਦਾਂ ਦਾ ਰਹਿੰਦਾ, ਇਹ ਵੀ ਵਧੀਆ ਹੁੰਦਾ ਜਾਂ ਝੋਨੇ ਵਾਂਗੂ ਨਹੀਂ ਵਧੀਆ ਹੁੰਦਾ। ਪਰ ਤਕਰੀਬਨ ਜੰਮ ਤੋਂ ਲੱਗ ਰਿਹਾ ਵੀ ਇਹ ਵਧੀਆ ਹੋ ਜਾਏਗਾ, ਕਿਉਂਕਿ ਜ਼ਮੀਨ ਝੋਨੇ ਨੂੰ ਚੰਗੀ ਕਾਫੀ ਤਗੜੀ ਜ਼ਮੀਨ ਚਾਹੀਦੀ ਏ ਤੇ ਝੋਨਾ ਨਹੀਂ ਹੋਇਆ, ਉਹ ਆਪਾਂ ਨੂੰ ਵਾਹਣਾ ਪਿਆ ਇਹ 'ਚ। ਬਾਕੀ ਵੀਡੀਓ ਵੇਖ ਰਹੇ ਸਾਰੇ ਸੱਜਣਾ ਮਿੱਤਰਾਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਆ ਜੇ, ਜਿਹੜੇ ਵੀਰ ਤੋਰੀਏ ਦੀ ਖੇਤੀ ਕਰਦੇ ਨੇ, ਤਾਂ ਕਿ ਇਹ ਕਿੰਨਾ ਨਿਕਲਦਾ ਤੇ ਕਿੰਨਾ ਟਾਈਮ ਲੈਂਦਾ। ਤੇ ਬਾਕੀ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।